ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਸ਼ਬਦ ਕਿ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਇਹਦੇ ਨਾਲ ਸਤਿਗੁਰ ਦੇ ਚਰਨਾਂ ਦੇ ਨਾਲ ਸਾਂਝ ਪਾਉਂਦੇ ਆ। ਸੋ ਸਾਰੀ ਸੰਗਤ ਰਸਨਾ ਪਵਿੱਤਰ ਕਰੀਏ। ਜੋ ਬੋਲੇ ਸੋ ਨਿਰਭੈ। ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ।
ਰਾਮ ਗੁਸਈਆ ਜੀ ਕੈ ਜੀਵਣਾ, ਰਾਮ ਗੁਸਈਆ ਜੀ ਕੈ ਜੀਵਣਾ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਰਾਮ ਗੁਸਈਆ ਜੀ ਕੈ ਜੀਵਣਾ, ਰਾਮ ਗੁਸਈਆ ਜੀ ਕੈ ਜੀਵਣਾ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਸੰਗਤ ਪੋਚ ਸੋਚ ਦਿਨ ਰਾਤੀ।
ਮੇਰੀ ਸੰਗਤ ਸੋਚ ਸੋਚ ਦਿਨ ਰਾਤੀ, ਸੰਗਤ ਸੋਚ ਸੋਚ ਦਿਨ ਰਾਤੀ।
ਕਰਮ ਕੁਟਿਲਤਾ ਜਨਮ ਕੁਪਾਤੀ, ਕਰਮ ਕੁਟਿਲਤਾ ਜਨਮ ਕੁਪਾਤੀ।
ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੇਰੀ ਹਰਹੁ ਬਿਪਤ ਜਨ ਕਰੋ ਸੁਭਾਈ, ਹਰਹੁ ਬਿਪਤ ਜਨ ਕਰੋ ਸੁਭਾਈ।
ਕਰੋ ਕਰੋ ਸਵਾਈ, ਕਰੋ ਕਰੋ ਸਵਾਈ।
ਚਰਨ ਨ ਛਾਡੋ ਸਰੀਰ ਕਲ ਜਾਈ, ਚਰਨ ਨ ਛਾਡੋ ਸਰੀਰ ਕਲ ਜਾਈ।
ਚਰਨ ਛਾੜੋ ਸਰੀਰ ਜਾਈ, ਚਰਨ ਛਾੜੋ ਸਰੀਰ ਜਾਈ।
ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਕਹਿ ਰਵਿਦਾਸ ਭਰੋ ਤੇਰੀ ਸਾਂਭਾ, ਕਹਿ ਰਵਿਦਾਸ ਭਰੋ ਤੇਰੀ ਸਾਂਭਾ।
ਰਵਿਦਾਸ ਭਰੋ ਤੇਰੀ ਸਾਂਭਾ, ਕਹਿ ਰਵਿਦਾਸ ਭਰੋ ਤੇਰੀ ਸਾਂਭਾ।
ਕਹਿ ਰਵਿਦਾਸ ਭਰੋ ਤੇਰੀ ਸਾਂਭਾ, ਕਹਿ ਰਵਿਦਾਸ ਭਰੋ ਤੇਰੀ ਸਾਂਭਾ।
ਕਹਿ ਰਵਿਦਾਸ ਭਰੋ ਤੇਰੀ ਸਾਂਭਾ, ਕਹਿ ਰਵਿਦਾਸ ਭਰੋ ਤੇਰੀ ਸਾਂਭਾ।
ਬੇਗ ਮਿਲੋ ਜਨ ਕਰ ਨਾ ਬਿਲਾਂਬਾ, ਬੇਗ ਮਿਲੋ ਜਨ ਕਰ ਨਾ ਬਿਲਾਂਬਾ।
ਵੇਗ ਬਿਲੋਚਨ ਕਰਨਾ ਬਿਲੰਬਾ, ਵੇਗ ਬਿਲੋਚਨ ਕਰਨਾ ਬਿਲੰਬਾ।
ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਰਾਮ ਗੁਸਈਆ ਜੀ ਕੈ ਜੀਵਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੋ ਭਾਤੀ। ਮੇਰੀ ਹਰਹੁ ਬਿਪਤ ਜਨ ਕਰੋ ਸੁਭਾਈ, ਚਰਨ ਨ ਛਾਡੋ ਸਰੀਰ ਕਲ ਜਾਈ। ਕਹਿ ਰਵਿਦਾਸ ਪਰਹੋ ਤੇਰੀ ਸਾਂਭਾ, ਬੇਗ ਮਿਲੋ ਜਨ ਕਰ ਨ ਬਿਲਾਂਬਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇਸ ਸ਼ਬਦ ਦੇ ਵਿੱਚ ਇੱਕ ਤਰਲਾ, ਇੱਕ ਬੇਨਤੀ, ਇੱਕ ਜੋਦੜੀ, ਇੱਕ ਅਰਦਾਸ ਸਤਿਗੁਰ ਦੇ ਚਰਨਾਂ ਦੇ ਵਿੱਚ ਕੀਤੀ ਹੈ ਕਿ ਸਤਿਗੁਰ, ਮੈਨੂੰ ਆਪਣੇ ਤੋਂ ਵਿਸਾਰ ਨਾ, ਮੈਨੂੰ ਆਪਣੇ ਚਰਨਾਂ ਤੋਂ ਦੂਰ ਨਾ ਕਰ। ਤੇਰਾ ਹੀ ਬਣਾਇਆ ਹੋਇਆ ਮੈਂ ਜੀਵ ਹਾਂ, ਤੇਰੇ ਹੁਕਮ ਦੇ ਨਾਲ ਧਰਤੀ ਤੇ ਆਇਆ ਹਾਂ। ਸਤਿਗੁਰੂ ਜੀ, ਬਖਸ਼ਿਸ਼ ਕਰੋ, ਕਿਰਪਾ ਕਰੋ ਕਿ ਮੈਨੂੰ ਆਪਣੇ ਤੋਂ ਜੁਦਾ ਨਾ ਕਰੋ, ਆਪਣੇ ਚਰਨਾਂ ਦੀ ਪ੍ਰੀਤ ਬਖਸ਼ਿਸ਼ ਕਰੋ ਮੇਰੇ ਤੇ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਖਦੇ ਹਨ ਕਿ ਭਾਈ, ਹੁਣ ਬਿਲਕੁਲ ਵਿਲੰਬ ਨਾ ਕਰੋ, ਬਿਲਕੁਲ ਦੇਰੀ ਨਾ ਕਰੋ ਤੇ ਮੈਨੂੰ ਆ ਕੇ ਦਰਸ਼ਨ ਦਿਓ। ਦਰਸ਼ਨ ਦੇ ਕੇ ਮੇਰੇ ਨੇਤਰਾਂ ਦੀ ਪਿਆਸ ਨੂੰ ਬੁਝਾਓ। ਗੁਰੂ ਪਿਆਰਿਓ, ਗੁਰੂਆਂ ਨੇ ਵੀ ਉਸ ਪਰਮਾਤਮਾ ਦੀ, ਉਸ ਸਤਿਗੁਰ ਦੀ ਬੰਦਗੀ ਕੀਤੀ ਹੈ ਤੇ ਵੈਰਾਗ ਦੇ ਵਿੱਚ ਆ ਕੇ ਜਿੰਨੇ ਵੀ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਚਾਰਨ ਕੀਤੇ ਹੋਏ ਨੇ, ਸਭ ਸਤਿਗੁਰ ਦੇ ਚਰਨਾਂ ਦੇ ਨਾਲ ਜੋੜਨੇ ਲਈ, ਬਿਰਤੀ ਨੂੰ ਜੋੜਨ ਲਈ ਪ੍ਰੇਰਿਤ ਕਰਦੇ ਹਨ। ਸੋ ਆਓ, ਅੱਗੇ ਅੱਗੇ ਵਿਚਾਰਾਂ ਵੀ ਕਰਾਂਗੇ, ਕਿਉਂਕਿ ਫਿਰ ਸਮਾਂ ਕਈ ਵਾਰੀ ਕਾਫੀ ਹੋ ਜਾਂਦਾ। ਸੇਵਾਦਾਰਾਂ ਵੱਲੋਂ ਸ਼ਬਦ ਵੀ ਗਾਏ ਜਾਣੇ ਨੇ। ਸੋ ਮੈਂ ਬੇਨਤੀ ਕਰਦਾ ਸਾਡਾ ਵੀਰ ਰਾਜਾ, ਸਾਰੀ ਸੰਗਤ ਨੇ ਜੇ ਗੱਲ ਪਿੱਛੇ ਨਹੀਂ ਸਮਝ ਲੱਗਦੀ ਤਾਂ ਇੱਕ ਦੂਜੇ ਤੋਂ ਸੁਣ ਕੇ ਆਪਾਂ ਵਾਪਸ ਦੁਬਾਰਾ ਜ਼ਰੂਰ ਬੋਲਣਾ, ਪਰ ਆਵਾਜ਼ ਬਿਲਕੁਲ ਮੱਧਮ ਨਾ ਕਰਿਆ ਕਰੋ। ਜਰਾ ਮਨ ਬਿਰਤੀ ਆਪਾਂ ਧਿਆਨ ਸਤਿਗੁਰ ਦੇ ਚਰਨਾਂ ਵਿੱਚ ਲਾ ਕੇ, ਸਿਰਫ ਇਹੀ ਅਰਦਾਸਾਂ ਹੁੰਦੀਆਂ ਨੇ ਕਿ ਜਿੰਨਾ ਚਿਰ ਵੀ ਸਤਿਗੁਰ ਤੇਰੇ ਚਰਨਾਂ ਵਿੱਚ ਬੈਠਣਾ ਹੈ, ਬਿਰਤੀ ਸਾਡੀ ਤੇਰੇ ਚਰਨਾਂ ਨਾਲ ਜੁੜੀ ਰਹੇ। ਸੋ ਜੁੜਾਂਗੇ ਤਾਂ ਹੀ ਜੇ ਸਤਸੰਗ ਦੇ ਵਿੱਚ ਰਵਾਂਗੇ ਆਪਾਂ। ਸੋ ਸਾਰਿਆਂ ਨੇ ਇਕਾਗਰਤਾ ਮਨ ਦੀ ਬਣਾ ਕੇ ਰੱਖਣੀ। ਸੋ ਰਾਜ ਕੁਮਾਰ ਜੀ ਨੂੰ ਮੈਂ ਬੇਨਤੀ ਕਰਦਾ ਕਿ ਵੀਰ ਸ਼ਬਦ ਪੜ੍ਹੇ। ਜੋ ਬੋਲੇ ਸੋ।